ਪੰਜਾਬ ਵਿੱਚ ਲੋਕ ਸਭਾ ਚੋਣਾਂ ਆ ਗਈਆਂ ਹਨ। ਇੱਕ ਪਾਸੇ ਬਾਬਾ ਸਾਹਿਬ ਦਾ ਉਹਨਾਂ ਦਾ ਬਣਾਇਆ ਹੋਇਆ ਸੰਵਿਧਾਨ ਤੋੜਨ ਦੀਆਂ ਗੱਲਾਂ ਹੋ ਰਹੀਆਂ ਹਨ, ਦੂਜੇ ਪਾਸੇ ਅਸੀਂ ਲੋਕ ਬਾਬਾ ਸਾਹਿਬ ਦਾ ਬਣਾਇਆ ਹੋਇਆ ਸੰਵਿਧਾਨ ਅਸੀਂ ਜੋੜਨ 'ਚ ਔਰ ਕਾਇਮ ਰੱਖਣ 'ਚ ਵਿਸ਼ਵਾਸ ਰੱਖਣ ਵਾਲੇ ਇਨਸਾਨ ਹਾਂ। ਤਾਂ ਹੁਣ ਵਿਚਾਰ ਕੇ ਹੀ ਤੁਸੀਂ, ਇਹ ਸੋਚ ਵਿਚਾਰ ਕੇ ਹੀ ਤੁਸੀਂ ਵੋਟ ਪਾਣੀ ਹੈ ਕਿ ਇੱਕ ਪਾਸੇ ਬਾਬਾ ਸਾਹਿਬ ਦਾ ਸੰਵਿਧਾਨ ਹੈ, ਦੂਜੇ ਪਾਸੇ ਬਾਬਾ ਸਾਹਿਬ ਦਾ ਸੰਵਿਧਾਨ ਨੂੰ ਖਤਮ ਕਰਨ ਦੀ ਜਿਹੜੀ ਯੋਜਨਾ ਸਾਡੀ ਮੌਜੂਦਾ ਸਰਕਾਰ, ਸੈਂਟਰ ਦੀ ਸਰਕਾਰ ਬਣਾਈ ਬੈਠੀ ਹੈ, ਉਸ ਤੇ ਤੁਸੀਂ ਵਿਚਾਰ ਕਰਨਾ ਹੈ। ਮੇਰੇ ਭੈਣੋ ਤੇ ਭਰਾਵੋ, ਤੁਸੀਂ congress ਪਾਰਟੀ ਨੂੰ ਵੋਟ ਪਾਓ, ਕਿਉਂਕਿ ਇਸ ਟਾਈਮ ਵਿਕਾਸ ਦੀ ਗੱਲ ਅਤੇ ਮਹਿੰਗਾਈ ਤੇ ਸੰਘਰਸ਼ ਦੀ ਗੱਲ ਹੋ ਰਹੀ ਹੈ। ਮਹਿੰਗਾਈ ਨੂੰ ਨੱਥ ਪਾਉਣ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡਾ ਜਿਹੜਾ ਸੰਵਿਧਾਨ ਹੈ, ਉਹ ਇੱਕ ਲੋਕ ਬਚਾਊ ਨੀਤੀ ਹੈ। ਲੋਕ ਮਾਰੂ ਨੀਤੀਆਂ ਤੋਂ ਅਸੀਂ ਬਚ ਕੇ ਰਹਿਣਾ ਹੈ। ਮੈਂ ਤਾਂ ਇਹੀ ਬੇਨਤੀ ਕਰਾਂਗਾ ਕਿ ਆਓ ਰਲ ਕੇ ਪੰਜਾਬ ਵਾਸੀਓ congress ਪਾਰਟੀ ਨੂੰ ਜਿਤਾਈਏ, ਬਾਬਾ ਸਾਹਿਬ ਦਾ ਸੰਵਿਧਾਨ ਬਚਾਈਏ।